Ajit Web T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ Phillaur ਤੋਂ ਅਮਰਜੀਤ ਸਿੰਘ ਮੋਨੂ। ਇਸ ਵੇਲੇ ਮੌਜੂਦ ਆ ਅਸੀਂ Phillaur ਸਤਲੁਜ ਦਰਿਆ ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਵੀ ਤੁਹਾਨੂੰ ਹਰ ਰੋਜ਼ ਜਿਹੜੀ ਆ Phillaur ਸਤਲੁਜ ਦਰਿਆ ਤੋਂ ਅਪਡੇਟ ਹੈ ਜਿਹੜੀ ਦਿੱਤੀ ਜਾਂਦੀ ਆ। ਹੁਣ ਤੁਹਾਨੂੰ ਦੱਸ ਦਈਏ ਵੀ ਜੇ ਮੈਂ ਗੱਲ ਕਰਾਂ, ਤੁਸੀਂ ਦੇਖ ਸਕਦੇ ਆ ਮੇਰੇ ਪਿਛਲੇ ਪਾਸੇ ਜਿਹੜਾ ਵਾਟਰ ਲੈਵਲ ਦਿੱਤਾ ਸਤਲੁਜ ਦਰਿਆ ਦਾ, ਇਸ ਵੇਲੇ ਅਲਰਟ ਲੈਵਲ ਤੋਂ ਆ ਜਿਹੜਾ ਪਾਣੀ ਆ ਡੇਢ ਤੋਂ ਦੋ ਫੁੱਟ ਆ ਜਿਹੜਾ ਉਹ ਥੱਲੇ ਚੱਲ ਰਿਹਾ, ਤਾਂ ਡੇਂਜਰ ਲੈਵਲ ਤੋਂ ਆ ਜਿਹੜਾ ਪਾਣੀ ਦਾ ਲੈਵਲ ਆ ਜਿਹੜਾ ਉਹ ਚਾਰ ਪੰਜ ਫੁੱਟ ਕਰੀਬ ਆ ਜਿਹੜਾ ਡਾਊਨ ਚੱਲ ਰਿਹਾ। ਜੇ ਮੈਂ ਗੱਲ ਕਰਾਂ ਜਿਵੇਂ ਕਿ ਅੱਜ ਦੀ ਤਾਜ਼ਾ ਅਪਡੇਟ ਸਾਡੇ ਤੱਕ ਪਹੁੰਚੀ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕੀਤੀ ਹੈ, ਉਹਨਾਂ ਨੇ ਦੱਸਿਆ ਵੀ ਪਿੱਛੋਂ ਆ ਜਿਹੜਾ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਆ ਜਿਹੜਾ ਸਮਥਿੰਗ ਉਹ ਜਿਹੜਾ ਛੱਡਿਆ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ Phillaur ਦੇ ਵਿੱਚ ਆ ਜਿਹੜਾ ਉਹ ਇਸੇ ਸਤਲੁਜ ਦਰਿਆ ਦੇ ਵਿੱਚ ਆ ਜਿਹੜਾ ਉਹ ਪਹੁੰਚੇਗਾ। ਤਾਂ ਉੱਥੇ ਹੀ ਮੈਂ ਤੁਹਾਨੂੰ ਦੱਸਦਾ ਮੈਂ ਇੱਕ ਲੱਖ ਦਸ ਹਜ਼ਾਰ ਕਿਊਸਿਕ ਜਿਹੜਾ ਪਾਣੀ ਛੱਡਿਆ ਗਿਆ। ਪਹਿਲਾਂ ਇੱਥੇ ਜਿਹੜਾ ਪਾਣੀ ਛੱਡਿਆ ਜਾਂਦਾ ਸੀ ਪੰਤਾਲੀ ਹਜ਼ਾਰ ਕਿਊਸਿਕ, ਪੱਚੀ ਹਜ਼ਾਰ ਕਿਊਸਿਕ ਸਮਥਿੰਗ ਪਾਣੀ ਆ ਜਿਹੜਾ ਉਹ ਛੱਡਿਆ ਜਾ ਰਿਹਾ ਸੀ। ਇਸ ਵੇਲੇ ਆ ਜਿਹੜਾ ਸਤਲੁਜ ਆ ਕਿਤੇ ਨਾ ਕਿਤੇ ਆ ਜਿਹੜਾ ਸਮੁੰਦਰ ਦਾ ਰੂਪ ਇੱਕ ਵਾਰ ਫਿਰ ਧਾਰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਆ, ਜਿਵੇਂ ਕਿ ਤੁਹਾਨੂੰ ਪਤਾ ਪਹਿਲਾਂ ਜਿਹੜਾ ਬਿਆਸ ਦਰਿਆ ਹੋ ਗਿਆ ਜਾਂ ਘੱਗਰ ਹੋ ਗਿਆ, ਇਹਨਾਂ ਨੇ ਆ ਜਿਹੜੀ ਬਹੁਤ ਤਬਾਹੀ ਮਚਾਈ ਆ, ਲੋਕਾਂ ਨੂੰ ਆ ਜਿਹੜਾ ਘਰੋਂ ਬੇਘਰ ਕਰ ਦਿੱਤਾ, ਲੋਕ ਆ ਜਿਹੜਾ ਰੋਟੀ ਪਾਣੀ ਲਈ ਆਵਾਜ਼ਾਰ ਹੋ ਗਏ ਆ। ਤਾਂ ਇਸ ਵੇਲੇ ਆ ਜਿਹੜੀਆਂ ਵੱਡੀਆਂ ਵੱਡੀਆਂ ਇਹ ਸਮਾਜ ਸੇਵੀ ਸੰਸਥਾਵਾਂ ਉਹਨਾਂ ਵੱਲੋਂ ਆ ਜਿਹੜਾ ਲੋਕਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ, ਪਾਣੀ ਪਹੁੰਚਾਇਆ ਜਾ ਰਿਹਾ, ਪਰ ਲੋਕਾਂ ਦੀ ਆ ਜਿਹੜੀ ਕਾਫੀ ਜਿਹੜਾ ਘਰਾਂ ਨੂੰ ਵੀ ਇਹਨੇ ਪਾਣੀ ਨੇ ਨੁਕਸਾਨ ਪਹੁੰਚਾਇਆ। ਪਰ Phillaur ਦੇ ਵਿੱਚ ਆ ਜਿਹੜੀ ਸਥਿਤੀ ਆ ਜਿਹੜੀ ਬਹੁਤ ਵਧੀਆ ਸੀ, ਪਰ ਹੁਣ ਆ ਜਿਵੇਂ ਸਵੇਰ ਤੋਂ ਹੀ ਪਤਾ ਲੱਗ ਰਿਹਾ ਵੀ Phillaur ਸਤਲੁਜ ਦਰਿਆ ਦੇ ਵਿੱਚ ਆ ਜਿਹੜਾ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਆ ਜਿਹੜਾ ਉਹ ਛੱਡਿਆ ਜਾ ਰਿਹਾ, ਤੇ Bhakra ਤੋਂ ਵੀ ਆ ਜਿਹੜੇ ਫਲੱਡ ਗੇਟ ਆ ਜਿਹੜੇ ਉਹ ਖੋਲੇ ਜਾ ਚੁੱਕੇ ਆ, ਜਿਹਦੇ ਵਿੱਚ ਦੱਸਿਆ ਜਾ ਰਿਹਾ ਵੀ ਚਾਰ ਫੁੱਟ ਤੱਕ ਆ ਜਿਹੜੇ ਫਲੱਡ ਗੇਟ ਖੋਲੇ ਆ। ਪਰ ਹੱਲੇ ਤੱਕ Phillaur ਤੇ Phillaur ਦੇ ਲਾਗਲੇ ਪਿੰਡਾਂ ਨੂੰ ਕੋਈ ਘਬਰਾਉਣ ਵਾਲੀ ਜ਼ਰੂਰਤ ਨਹੀਂ ਹੈ, ਪਰ ਇੰਨਾ ਜ਼ਰੂਰ ਹੈ ਵੀ ਜਿਸ ਤਰੀਕੇ ਨਾਲ ਹੁਣ ਪਾਣੀ ਛੱਡਿਆ, ਇੰਨੀ ਅਪੀਲ ਜ਼ਰੂਰ ਕਰਾਂਗੇ ਵੀ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਬੰਨ ਕਮਜ਼ੋਰ ਆ, ਉਸ ਬੰਨਾਂ ਦੇ ਉੱਤੇ ਆਪਣੇ ਵੱਲੋਂ ਵੀ ਜਿਹੜਾ ਉੱਥੇ ਆ ਜਿਹੜਾ ਕੰਮ ਕਰਨੇ ਸ਼ੁਰੂ ਕਰ ਦਿੱਤੇ ਜਾਣ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਸੇ ਤਰ੍ਹਾਂ ਜਿੱਦਾਂ ਅੱਜ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ ਵੀ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਆ ਬਾਰਿਸ਼ ਆ ਜਿਹੜੀ ਬਹੁਤ ਜ਼ਬਰਦਸਤ ਬਾਰਿਸ਼ ਹੋਵੇਗੀ, ਅਗਰ ਇਸੇ ਤਰ੍ਹਾਂ ਬਾਰਿਸ਼ ਰਹਿੰਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆ ਕਿਤੇ ਨਾ ਕਿਤੇ ਅਗਰ ਮਗਰ ਪਾਣੀ ਵੱਧਦਾ ਤਾਂ ਉਹ ਕਿਤੇ ਨਾ ਕਿਤੇ ਆ ਜਿਹੜਾ ਨੁਕਸਾਨ ਪਹੁੰਚਾਉਣ ਲਈ ਜਿਹੜਾ ਤਿਆਰ ਆ। ਪਰ ਆਪਾਂ ਨੂੰ ਵੀ ਆ ਜਿਹੜੀ ਆਪਣੇ ਵੱਲੋਂ ਆ ਜਿਹੜੀ ਇਸ ਲਈ ਕੰਮ ਕਰਨੇ ਚਾਹੀਦੇ ਆ, ਤੇ ਪ੍ਰਸ਼ਾਸਨ ਅੱਗੇ ਵੀ ਲੋਕਾਂ ਨੇ ਗੁਹਾਰ ਲਗਾਈ ਆ ਵੀ ਇੱਕ ਵਾਰ ਆ ਜਿਹੜਾ ਜਿਹੜੇ ਬੰਨ ਕਮਜ਼ੋਰ ਆ ਉਹਨਾਂ ਵੱਲ ਆ ਜਿਹੜਾ ਜ਼ਰੂਰ ਧਿਆਨ ਦਿੱਤਾ ਜਾਵੇ। ਇਸ ਵੇਲੇ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ Phillaur ਸਤਲੁਜ ਦਰਿਆ ਤੋਂ ਦਿਖਾਈਆਂ ਜਾ ਰਹੀਆਂ, ਤੁਸੀਂ ਦੇਖ ਸਕਦੇ ਆ ਕਿਸ ਤਰੀਕੇ ਨਾਲ ਪਾਣੀ ਆ ਜਿਹੜਾ Phillaur ਸਤਲੁਜ ਦਰਿਆ ਦੇ ਵਿੱਚ ਆ ਵਿਕਰਾਲ ਰੂਪ ਧਾਰਨ ਕਰ ਚੁੱਕਾ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਪਾਣੀ ਦਾ ਲੈਵਲ ਆ ਜਿਹੜਾ ਕੱਲ੍ਹ ਆ ਕਾਫੀ ਘਟ ਗਿਆ ਸੀ, ਪਰ ਹੁਣ ਆ ਜਿਹੜਾ ਪਾਣੀ ਦਾ ਲੈਵਲ ਆ ਉਹ ਫਿਰ ਇੱਕ ਵਾਰ ਵਾਧਾ ਹੋਇਆ ਨਜ਼ਰ ਆ ਰਿਹਾ। ਪਿੱਛੋਂ ਆ ਜਿਹੜਾ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਆ ਜਿਹੜਾ ਉਹ ਛੱਡਿਆ ਜਾ ਚੁੱਕਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣਨਗੇ, ਉਹ ਵੀ ਆ ਜਿਹੜਾ ਜ਼ਰੂਰ ਚਰਚਾ ਦਾ ਵਿਸ਼ਾ ਬਣੇ ਹੋਏ ਆ। Phillaur ਦੇ ਲੋਕਾਂ ਦੇ ਵਿੱਚ ਸਹਿਮ ਵੀ ਆ, ਜਿਸ ਤਰੀਕੇ ਨਾਲ ਪਾਣੀ ਦਾ ਲੈਵਲ ਵੱਧ ਰਿਹਾ, Bhakra ਦੇ ਵਿੱਚੋਂ ਪਾਣੀ ਛੱਡਿਆ ਗਿਆ, ਲੋਕਾਂ ਦੇ ਵਿੱਚ ਆ ਜਿਹੜਾ ਹੁਣ ਡਰ ਦਾ ਮਾਹੌਲ ਵੀ ਬਣਦਾ ਹੋਇਆ ਨਜ਼ਰ ਆ ਰਿਹਾ। ਤੇ ਨਵੀਂ ਅਪਡੇਟ ਲੈ ਕੇ ਜਲਦ ਤੁਹਾਡੇ ਰੂਬਰੂ ਹੋਵਾਂਗੇ ਕੀ Phillaur ਦੇ ਹਾਲਾਤ ਆ। ਮੈਂ Phillaur ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਅਮਰਜੀਤ ਸਿੰਘ ਮੋਨੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।